ਪਹਿਲਾਂ ਤਾਂ ਦੱਸੋ ਕਿ ਇਹ ਇਹ ਚੀਜ਼ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਇਹ ਚੀਜ਼ ਨੂੰ ਪ੍ਰਫੁੱਲਿਤ ਕੌਣ ਕਰ ਰਿਹਾ?
ਇਸ ਗੱਲ ਤੋਂ ਹੈਰਾਨ ਹੈ ਬਈ ਇਹ ਕੀ ਗੱਲ ਹੈਗੀ ਹੈ ਵੀ ਇਹ ਗੇ ਪਰੇਡ ਲਈ ਸ਼੍ਰੀ Amritsar ਸਾਹਿਬ ਦੀ ਧਰਤੀ ਨੂੰ ਹੀ ਚੁਣਿਆ ਗਿਆ, ਔਰ ਜਦੋਂ ਕਿ ਇਹਦੀ ਐਡ ਹੈ ਜਿਹੜੀ ਹੈ ਵਿਦੇਸ਼ਾਂ ਚੋਂ ਆ ਰਹੀ ਹੈ ਚੈਨਲਾਂ ਦੇ ਉੱਪਰ। ਔਰ ਮੈਨੂੰ ਇਸ ਗੱਲ ਦਾ ਵੀ ਬੜਾ ਦੁੱਖ ਹੋਇਆ ਕਿ ਜਿਹੜੇ ਵੀਡੀਓ ਚੱਲ ਰਹੇ ਨੇ ਉਹਦੇ 'ਚ ਸਾਡੇ ਗੁਰਸਿੱਖ ਮੁੰਡੇ ਜਿਨ੍ਹਾਂ ਨੇ ਬਹੁਤ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ, ਲੰਬੇ ਲੰਝੇ ਨੇ, ਦਾੜੇ ਪ੍ਰਕਾਸ਼ ਕੀਤੇ ਹੋਏ ਨੇ, ਔਰ ਉਹ ਇਸ ਗੇ ਪਰੇਡ ਦੇ ਵਿੱਚ ਨੱਚਦੇ ਨਜ਼ਰ ਆ ਰਹੇ ਨੇ। ਔਰ
ਹੈ ਇਹ ਕੀ ਵਾਕਈ ਕੋਈ ਕਮਿਊਨਿਟੀ ਹੈ ਜਾਂ ਕਿ ਇਹਨਾਂ ਲੋਕਾਂ ਦਾ ਇਲਾਜ ਹੋਣਾ ਚਾਹੀਦਾ ਹੈ?
ਕਿਰਨ ਜੀ, ਪਰਮਾਤਮਾ ਨੇ, ਈਸ਼ਵਰ ਨੇ ਇਸਤਰੀ ਬਣਾਈ, ਪੁਰਸ਼ ਬਣਾਇਆ ਔਰ ਥਰਡ ਜੈਂਡਰ ਵੀ ਬਣਾਇਆ, ਮੇਲ ਫੀਮੇਲ ਤੇ ਥਰਡ ਜੈਂਡਰ,
ਜੀ।
ਹੋਰ ਕੁਛ ਨਹੀਂ ਬਣਾਇਆ। ਮਤਲਬ ਇਹ ਜਿਹੜੇ ਗੇ ਬੰਦੇ ਹੈਗੇ ਨੇ, ਇਹ ਐਕਚੁਅਲ 'ਚ ਮੈਂ ਕਹੂੰਗਾ ਇਹ ਬਿਮਾਰ ਬੰਦੇ ਨੇ, ਇਹਨਾਂ ਨੂੰ ਇਲਾਜ ਦੀ ਲੋੜ ਹੈ। ਇਹ ਕੁਦਰਤ ਨੇ, ਪਰਮਾਤਮਾ ਨੇ ਨਹੀਂ ਬਣਾਏ ਹੈਗੇ।
ਇਲਾਜ ਹੈਗਾ ਸੰਭਵ?
ਬਿਲਕੁਲ ਇਹਦਾ ਇਲਾਜ ਹੈਗਾ ਜੀ। ਕਿਹੜੀ ਚੀਜ਼ ਦਾ ਇਲਾਜ ਨਹੀਂ? ਤੁਸੀਂ ਕਈ ਵਾਰੀ ਦੇਖਿਆ ਹੋਣਾ ਵੀ ਕਈ ਲੇਡੀਜ਼ ਦੇ ਦਾੜੀ ਮੁੱਛਾਂ ਆ ਜਾਂਦੀਆਂ ਨੇ ਤੇ ਜੋ ਹਾਰਮੋਨਲ ਚੇਂਜਸ ਨੇ, ਜੋ ਟਰੀਟਮੈਂਟ ਲੈਂਦੀਆਂ ਨੇ ਉਹ ਠੀਕ ਹੋ ਜਾਂਦੀਆਂ ਨੇ, ਇਹ ਵੀ ਠੀਕ ਹੋ ਜਾਣਗੇ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਰਾਤ ਮੈਂ ਟੀ ਵੀ 'ਤੇ ਉਹਨਾਂ ਨੂੰ ਸੁਣ ਰਿਹਾ ਸੀਗਾ, ਉਹ ਇਹ ਕਹਿ ਰਹੇ ਸੀ ਵੀ ਇੱਕ ਜਨਰਲ ਸਾਹਿਬ ਨੇ ਮੈਨੂੰ ਰਿਕੁਐਸਟ ਕੀਤੀ ਹੈ ਵੀ ਮੁੱਖ ਮੰਤਰੀ ਸਾਹਿਬ, ਸਾਡੀ ਜਿਹੜੀ ਸਿੱਖ ਰੈਜੀਮੈਂਟ ਹੈ ਉਹਦੇ 'ਚ ਉਹ ਖਤਮ ਹੋਣ ਦੇ ਕਗਾਰ 'ਤੇ ਜਾ ਰਹੀ ਹੈ, ਸਾਨੂੰ ਨਵੀਂ ਭਰਤੀ ਨਹੀਂ ਸਿੱਖ ਮੁੰਡਿਆਂ ਦੀ ਮਿਲ ਰਹੀ ਹੈਗੀ। ਔਰ ਮੈਂ ਜਿਹੜੇ ਵੀਡੀਓ ਦੇਖ ਰਿਹਾ ਸੀ ਉਹ 'ਚ ਬੜੇ ਲੰਬੇ ਤਗੜੇ ਲੰਬੇ ਲੰਝੇ ਮੁੰਡੇ ਪ੍ਰਕਾਸ਼, ਉਹਨਾਂ ਨੇ ਦਾੜੇ ਪ੍ਰਕਾਸ਼ ਕੀਤੇ ਹੋਏ ਨੇ, ਸੋਹਣੀਆਂ ਦਸਤਾਰਾਂ ਸਜਾਈਆਂ, ਵੀ ਇਹਨਾਂ ਦਾ ਟਰੀਟਮੈਂਟ ਕਰਾ ਕੇ ਇਹਨਾਂ ਨੂੰ ਫੌਜ 'ਚ ਭੇਜੋ, ਦੇਸ਼ ਦੀ ਸੇਵਾ ਕਰਨ।
ਗੱਲ ਕਰਾਂਗੇ ਪੰਜਾਬ ਦੀ, ਪੰਜਾਬੀਅਤ ਦੀ ਤੇ ਪੰਜਾਬ ਦੇ ਵਿੱਚ ਵਿਚਰ ਰਹੇ ਕਲਚਰਲ ਸਮਾਗਮਾਂ ਦੀ। ਪੰਜਾਬ ਦੇ ਕਲਚਰ ਨੂੰ ਲੈ ਕੇ ਪੰਜਾਬ ਸਰਕਾਰ ਕਿੰਨੀ ਕੁ ਸੰਜੀਦਾ ਹੈ, ਉਸ ਗੱਲ ਦਾ ਅੰਦਾਜ਼ਾ ਉਦੋਂ ਹੀ ਹੋ ਜਾਂਦਾ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਨੇ ਆਦੇਸ਼ ਦਿੱਤਾ ਸੀ ਹੁਣ ਤੋਂ ਕੁਝ ਸਮਾਂ ਪਹਿਲਾਂ ਕਿ ਹਰੇਕ ਸਰਕਾਰੀ ਬਿਲਡਿੰਗ 'ਤੇ ਪੰਜਾਬੀ 'ਚ ਬੋਰਡ ਹੋਣਾ ਚਾਹੀਦਾ, ਹਰੇਕ ਬਾਜ਼ਾਰ ਦੇ ਵਿੱਚ ਪਹਿਲਾ ਨਾਮ ਪੰਜਾਬੀ 'ਚ ਹੋਣਾ ਚਾਹੀਦਾ, ਪੰਜਾਬ ਨਾਲ ਪਿਆਰ ਕਰਨ ਦੀ ਗੱਲ ਕੀਤੀ ਗਈ ਸੀਗੀ। ਪਰ ਪੰਜਾਬ ਦੇ ਵਿੱਚ ਪ੍ਰਫੁੱਲਿਤ ਹੋ ਰਹੀਆਂ ਚੀਜ਼ਾਂ ਉੱਪਰ ਵੀ ਧਿਆਨ ਦੇਣ ਦੀ ਜ਼ਰੂਰਤ ਹੈ। ਬਵਾਲ ਸ਼ੁਰੂ ਹੋ ਰਿਹਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਜਿੱਥੇ ਗੇ ਪਰੇਡ ਕੱਢੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਸਿੱਖ ਬੁੱਧੀਜੀਵੀ ਉਸ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਦੀ ਵੀ ਇੱਕ ਅਹਿਮੀਅਤ ਹੈਗੀ ਹੈ ਜਾਂ ਕਿ ਅਹਿਮੀਅਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਦਾਂ ਦੇ ਸਮਾਗਮ ਕਰਕੇ। ਇੱਕ ਸਿੱਖ ਬੁੱਧੀਜੀਵੀ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਪੰਜਾਬ ਦੀ ਇਸ ਜ਼ਰਖੇਜ਼ ਜ਼ਮੀਨ ਦੇ ਉੱਪਰ ਸਿੰਘਾਂ ਦੇ ਨਾਮ ਦੇ ਮੇਲੇ ਲੱਗਦੇ ਨੇ, ਪੰਜਾਬੀਅਤ ਦੇ ਨਾਮ ਦੇ ਮੇਲੇ ਲੱਗਦੇ ਨੇ, ਪਰ ਹੁਣ ਅਜਿਹੇ ਲੋਕਾਂ ਦੇ ਮੇਲੇ ਲੱਗਣਗੇ। ਉਹ ਸ਼ਬਦ ਜਿਹੜੇ ਬੋਲੇ ਨੇ ਮੈਂ ਨਹੀਂ ਬੋਲ ਸਕਦਾ, ਪਰ ਚਿੰਤਾ ਦਾ ਵਿਸ਼ਾ ਜ਼ਰੂਰ ਹੋ ਗਿਆ ਕਿ ਜਿੱਥੇ ਅਸੀਂ ਆਪਣੇ ਲੋਕਾਂ ਦੀ ਸਿਹਤਮੰਦ ਹੋਣ ਦੇ ਲਈ ਕੋਸ਼ਿਸ਼ਾਂ ਕਰੀਏ, ਜਿੱਥੇ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਚਲਾ ਰਹੀ ਹੈ ਉਹਦੇ ਵੱਲ ਸੋਚਿਆ ਜਾਵੇ, ਤਾਂ ਉੱਥੇ ਹੀ ਹੁਣ ਇਹ ਜਿਹੜੀ ਗੇ ਪਰੇਡ ਦਾ ਮਸਲਾ ਹੈਗਾ ਉਹ ਚੱਲਿਆ, ਉਹਨੂੰ ਕਿੰਨਾ ਕੁ ਸੰਜੀਦਾ ਸਮਝਿਆ ਜਾਵੇ। ਸਰਕਾਰ ਦਾ ਇਹਦੇ ਉੱਪਰ ਹਾਲੇ ਕੋਈ ਕਟਾਕਸ਼ ਨਹੀਂ ਆਇਆ ਹਾਲਾਂਕਿ, ਪਰ ਬੁੱਧੀਜੀਵੀ ਲੋਕ ਕੀ ਸੋਚਦੇ ਨੇ, ਇਸੇ ਦੇ ਉੱਪਰ ਗੱਲਬਾਤ ਕਰਨ ਲਈ ਅਸੀਂ ਪਹੁੰਚੇ ਹਾਂ ਰਿਟਾਇਰਡ ਡੀਐਸਪੀ ਰਜਿੰਦਰ ਸਿੰਘ ਹੋਜੀ ਹੋਰਾਂ ਕੋਲੇ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਨੂੰ ਸਮਾਂ ਦੇਣ ਵਾਸਤੇ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰੋਂ ਗੇ ਪਰੇਡ ਹੋਣ ਦੀ ਜਿਹੜੀ ਹੈ ਕਾਲ ਦਿੱਤੀ ਗਈ ਸੀ, ਹਾਲਾਂਕਿ ਉਹਨੂੰ ਹੁਣ ਰੋਕਣ ਦੀ ਵੀ ਗੱਲ ਸਾਹਮਣੇ ਆ ਗਈ ਹੈ। ਪਹਿਲੇ ਤਾਂ ਦੱਸੋ ਕਿ ਇਹ ਇਹ ਚੀਜ਼ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਇਹ ਚੀਜ਼ ਨੂੰ ਪ੍ਰਫੁੱਲਿਤ ਕੌਣ ਕਰ ਰਿਹਾ?
ਕਿਰਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਂਝ ਟੀਵੀ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਤੁਸੀਂ ਬੜਾ ਹੌਟ ਟੌਪਿਕ ਔਰ ਹੌਟ ਇਸ਼ੂ ਅੱਜ ਆਪਣੀ ਗੱਲਬਾਤ ਦੌਰਾਨ ਉਠਾਇਆ ਹੈ ਕਿ ਆਉਣ ਵਾਲੀ ਸਤਾਈ ਅਪ੍ਰੈਲ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਇੱਕ ਗੇ ਪਰੇਡ ਹੋਣ ਜਾ ਰਹੀ ਹੈ, ਜਿਹੜੀ ਕਿ ਮੈਂ ਕਹੂੰਗਾ ਅਨਫੋਰਚੂਨੇਟ ਹੈ, ਇਹ ਨਹੀਂ ਹੋਣੀ ਚਾਹੀਦੀ। ਸਾਡ ਅਸੀਂ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੇ ਮਦਈ ਹੈ। ਇਹ ਜਿਹੜਾ ਗੇ ਕਲਚਰ ਹੈ, ਇਹ ਵੈਸਟਰਨ ਕੰਟਰੀ ਦਾ ਕਲਚਰ ਹੈ, ਸਾਡੇ ਪੰਜਾਬ ਦਾ, ਪੰਜਾਬੀਆਂ ਦਾ ਕਲਚਰ, ਹਿੰਦੁਸਤਾਨ ਦਾ ਕਲਚਰ ਔਰ ਸਾਡੀ ਇਹ ਸੰਸਕ੍ਰਿਤੀ ਨਹੀਂ ਹੈ। ਔਰ ਮੈਂ ਇਸ ਗੱਲ ਤੋਂ ਹੈਰਾਨ ਹੈ ਬਈ ਇਹ ਕੀ ਗੱਲ ਹੈਗੀ ਹੈ ਵੀ ਇਹ ਗੇ ਪਰੇਡ ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਹੀ ਚੁਣਿਆ ਗਿਆ, ਔਰ ਜਦੋਂ ਕਿ ਇਹਦੀ ਐਡ ਹੈ ਜਿਹੜੀ ਹੈ ਵਿਦੇਸ਼ਾਂ ਚੋਂ ਆ ਰਹੀ ਹੈ ਚੈਨਲਾਂ ਦੇ ਉੱਪਰ। ਔਰ ਮੈਨੂੰ ਇਸ ਗੱਲ ਦਾ ਵੀ ਬੜਾ ਦੁੱਖ ਹੋਇਆ ਕਿ ਜਿਹੜੇ ਵੀਡੀਓ ਚੱਲ ਰਹੇ ਨੇ ਉਹਦੇ 'ਚ ਸਾਡੇ ਗੁਰਸਿੱਖ ਮੁੰਡੇ ਜਿਨ੍ਹਾਂ ਨੇ ਬਹੁਤ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ, ਲੰਬੇ ਲੰਝੇ ਨੇ, ਦਾੜ੍ਹੇ ਪ੍ਰਕਾਸ਼ ਕੀਤੇ ਹੋਏ ਨੇ, ਔਰ ਉਹ ਇਸ ਗੇ ਪਰੇਡ ਦੇ ਵਿੱਚ ਨੱਚਦੇ ਨਜ਼ਰ ਆ ਰਹੇ ਨੇ। ਔਰ ਇਹਨਾਂ ਨੇ ਜਿਹੜਾ ਇੱਕ ਪੂਰਾ ਪੁਆਇੰਟ ਜਿਹੜਾ ਚੁਣਿਆ ਇਸ ਗੇ ਪਰੇਡ ਵਾਸਤੇ, ਉਹ ਰੋਜ਼ ਗਾਰਡਨ, ਜਲਿਆਂਵਾਲਾ ਬਾਗ, ਸ਼ਹੀਦਾਂ ਦੀ ਧਰਤੀ, ਜਿੱਥੇ ਸ਼ਹੀਦਾਂ ਦਾ, ਹਜ਼ਾਰਾਂ ਸ਼ਹੀਦਾਂ ਦਾ ਖੂਨ ਡੁੱਲਿਆ ਔਰ ਵਰਲਡ ਲੈਵਲ 'ਤੇ ਇਹ ਸ਼ਹੀਦਾਂ ਦੀ ਧਰਤੀ ਜਿਹੜੀ ਹੈਗੀ ਹੈ, ਲੋਕ ਇਹਨੂੰ ਨਤਮਸਤਕ ਹੁੰਦੇ ਨੇ। ਮੈਂ ਵੀ ਕਈ ਵਾਰੀ ਗਿਆ ਉੱਥੇ, ਸ਼ਹੀਦਾਂ ਨੂੰ ਮੱਥਾ ਟੇਕਿਆ। ਉਸ ਨੂੰ ਹੀ ਕਿਉਂ ਚੁਣਿਆ ਗਿਆ? ਪਹਿਲਾਂ ਤਾਂ ਮੈਂ ਇਹ ਕਹੂੰਗਾ, ਮੈਨੂੰ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਲੱਗਦੀ ਹੈ, ਕਿਉਂਕਿ ਪਹਿਲਾਂ ਤਾਂ ਨਸ਼ਾ ਪੰਜਾਬ 'ਚ ਲਿਆ ਕੇ ਸਾਡੇ ਮੁੰਡਿਆਂ ਨੂੰ ਨਸ਼ੇੜੀ ਬਣਾ ਤਾ। ਹੁਣ ਕਈ ਤਾਂ ਕਹਿੰਦੇ ਨੇ ਤੁਸੀਂ ਨਸ਼ੇੜੀ ਕਿਉਂ ਕਹਿੰਦੇ ਹੋ, ਜਿਹੜੀ ਗਰਾਊਂਡ ਰਿਐਲਿਟੀ ਆਪਾਂ ਰੋਜ਼ ਦੇਖ ਰਹੇ ਹਾਂ, ਟੀਕੇ ਲਾ ਲਾ ਕੇ ਮੁੰਡੇ ਮਰ ਰਹੇ ਨੇ। ਔਰ ਮਾਨ ਸਾਹਿਬ ਨੇ ਐਡੀ ਵੱਡੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਉਣ ਦੀ ਤਾਂ ਹੀ ਲੋੜ ਪਈ ਜੇ ਨਸ਼ੇ।
ਚਲੋ, ਇਸ 'ਚ ਤਾਂ ਸਰਕਾਰ ਲੇਟ ਹੈ, ਇਹਨੂੰ ਤਾਂ ਮੈਂ ਹਾਲੇ ਨਹੀਂ ਮੰਨਾਂਗਾ, ਪਰ ਮੈਂ ਇਸ ਗੱਲ ਦੇ ਉੱਪਰ ਜ਼ਰੂਰ ਵਿਚਾਰ ਕਰਨਾ ਚਾਹਾਂਗਾ ਕਿ ਜਿਹੜੀ ਗੇ ਕਮਿਊਨਿਟੀ ਹੈ, ਇਹ ਕੀ ਵਾਕਈ ਕੋਈ ਕਮਿਊਨਿਟੀ ਹੈ ਜਾਂ ਕਿ ਇਹਨਾਂ ਲੋਕਾਂ ਦਾ ਇਲਾਜ ਹੋਣਾ ਚਾਹੀਦਾ ਹੈ?
ਦੇਖੋ ਕਿਰਨ ਜੀ, ਪਰਮਾਤਮਾ ਨੇ, ਈਸ਼ਵਰ ਨੇ ਇਸਤਰੀ ਬਣਾਈ, ਪੁਰਸ਼ ਬਣਾਇਆ ਔਰ ਥਰਡ ਜੈਂਡਰ ਵੀ ਬਣਾਇਆ, ਮੇਲ, ਫੀਮੇਲ ਤੇ ਥਰਡ ਜੈਂਡਰ,
ਜੀ।
ਹੋਰ ਕੁਛ ਨਹੀਂ ਬਣਾਇਆ। ਮਤਲਬ ਇਹ ਜਿਹੜੇ ਗੇ ਬੰਦੇ ਹੈਗੇ ਨੇ, ਇਹ ਐਕਚੁਅਲ 'ਚ ਮੈਂ ਕਹੂੰਗਾ ਇਹ ਬਿਮਾਰ ਬੰਦੇ ਨੇ, ਇਹਨਾਂ ਨੂੰ ਇਲਾਜ ਦੀ ਲੋੜ ਹੈ। ਇਹ ਕੁਦਰਤ ਨੇ, ਪਰਮਾਤਮਾ ਨੇ ਨਹੀਂ ਬਣਾਏ ਹੈਗੇ, ਇਹ ਬਚਪਨ ਦੀਆਂ ਗਲਤੀਆਂ ਕਰਕੇ ਬਣੇ ਹੋਏ ਨੇ।
ਇਹ ਆਪ ਹੀ ਬਣ ਗਏ।
ਜਿਨ੍ਹਾਂ ਬੱਚਿਆਂ ਦੇ ਮਾਂ ਪਿਓ ਨੇ ਇਹਨਾਂ 'ਤੇ ਧਿਆਨ ਨਹੀਂ ਦਿੱਤਾ, ਉਹ ਮਾੜੀ ਸੋਹਬਤ ਕਰਕੇ, ਮਾੜੀਆਂ ਹਰਕਤਾਂ ਕਰਕੇ ਗੇ ਬਣ ਗਏ।
ਉਹ ਕਹਿਣ ਦਾ ਕਹਿਣ ਦਾ ਭਾਵ ਸਿੱਧੇ ਤੌਰ ਤੇ ਇਹੀ ਹੈ ਵੀ ਇਹ ਆਪ ਹੀ ਬਣੇ ਨੇ, ਇਹ ਪਰਮਾਤਮਾ ਵੱਲੋਂ ਕੋਈ ਦੇਣ ਤਾਂ ਨਹੀਂ ਹੈਗੀ ਇਹ ਚੀਜ਼।
ਆਪ ਹੀ ਬਣੇ ਨੇ, ਇਹਨਾਂ ਨੇ ਹਾਰਮੋਨਲ ਚੇਂਜਸ ਇਹਨਾਂ ਦੀਆਂ ਹੋਈਆਂ ਨੇ, ਆਪ ਹੀ ਬਣੇ ਨੇ। ਕੁਦਰਤ ਨੇ ਕੁਦਰਤ ਨੇ ਤਾਂ ਤਿੰਨ ਜੈਂਡਰ ਬਣਾਏ ਨੇ ਜੀ, ਮੇਲ, ਫੀਮੇਲ ਤੇ ਟਰਾਂਸਜੈਂਡਰ। ਔਰ ਜਿਹੜੇ ਟਰਾਂਸਜੈਂਡਰ ਨੇ, ਅਸੀਂ ਸਾਰੇ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਉਹ ਸਾਰਿਆਂ ਦੀ ਖੁਸ਼ੀ ਮੰਗਦੇ ਨੇ, ਕਿਉਂਕਿ ਜੇ ਕਿਸੇ ਬਿਲਕੁਲ ਇਹਦਾ ਇਲਾਜ ਹੈਗਾ ਜੀ।
ਇਸ ਚੀਜ਼ ਦਾ ਇਲਾਜ ਹੈਗਾ ਸੰਭਵ?
ਕਿਹੜੀ ਚੀਜ਼ ਦਾ ਇਲਾਜ ਨਹੀਂ? ਤੁਸੀਂ ਕਈ ਵਾਰੀ ਦੇਖਿਆ ਹੋਣਾ ਕਈ ਲੇਡੀਜ਼ ਦੇ ਦਾੜ੍ਹੀ ਮੁੱਛਾਂ ਆ ਜਾਂਦੀਆਂ ਨੇ, ਅਤੇ ਜੋ ਹਾਰਮੋਨਲ ਚੇਂਜਸ ਨੇ, ਜੇ ਉਹ ਟਰੀਟਮੈਂਟ ਲੈਂਦੀਆਂ ਨੇ, ਉਹ ਠੀਕ ਹੋ ਜਾਂਦੀਆਂ ਨੇ, ਇਹ ਵੀ ਠੀਕ ਹੋ ਜਾਣਗੇ। ਔਰ ਮੈਂ ਤਾਂ ਇਹ ਕਹੂੰਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਰਾਤ ਮੈਂ ਟੀ ਵੀ 'ਤੇ ਉਹਨਾਂ ਨੂੰ ਸੁਣ ਰਿਹਾ ਸੀਗਾ, ਉਹ ਇਹ ਕਹਿ ਰਹੇ ਸੀ ਵੀ ਇੱਕ ਜਨਰਲ ਸਾਹਿਬ ਨੇ ਮੈਨੂੰ ਰਿਕੁਐਸਟ ਕੀਤੀ ਹੈ ਵੀ ਮੁੱਖ ਮੰਤਰੀ ਸਾਹਿਬ, ਸਾਡੀ ਜਿਹੜੀ ਸਿੱਖ ਰੈਜੀਮੈਂਟ ਹੈ ਉਹਦੇ 'ਚ ਉਹ ਖਤਮ ਹੋਣ ਦੇ ਕਗਾਰ 'ਤੇ ਜਾ ਰਹੀ ਹੈ, ਸਾਨੂੰ ਨਵੀਂ ਭਰਤੀ ਨਹੀਂ ਸਿੱਖ ਮੁੰਡਿਆਂ ਦੀ ਮਿਲ ਰਹੀ ਹੈਗੀ। ਔਰ ਮੈਂ ਜਿਹੜੇ ਵੀਡੀਓ ਦੇਖ ਰਿਹਾ ਸੀ, ਉਹਦੇ ਬੜੇ ਲੰਬੇ ਤਗੜੇ ਲੰਬੇ ਲੰਝੇ ਮੁੰਡੇ ਪ੍ਰਕਾਸ਼, ਉਹਨਾਂ ਨੇ ਦਾੜ੍ਹੇ ਪ੍ਰਕਾਸ਼ ਕੀਤੇ ਹੋਏ ਨੇ, ਸੋਹਣੀਆਂ ਦਸਤਾਰਾਂ ਸਜਾਈਆਂ, ਵੀ ਇਹਨਾਂ ਦਾ ਟਰੀਟਮੈਂਟ ਕਰਾ ਕੇ ਇਹਨਾਂ ਨੂੰ ਫੌਜ 'ਚ ਭੇਜੋ, ਦੇਸ਼ ਦੀ ਸੇਵਾ ਕਰਨ। ਅਤੇ ਇਸ ਕਲ
ਫਿਜ਼ੀਕਲੀ ਤਾਂ ਸਟਰੋਂਗ ਹੋਣਗੇ ਉਹ ਵੀ, ਚਲੋ ਠੀਕ ਹੈ ਹਾਰਮੋਨਲ ਬੈਲੈਂਸ ਹੋ ਗਏ, ਫਿਜ਼ੀਕਲੀ ਤਾਂ ਸਟਰੋਂਗ ਹੋਣਗੇ, ਫਿਟਨੈਸ ਤਾਂ ਠੀਕ ਹੋਏਗੀ ਉਹਨਾਂ ਦੀ।
ਮੈਂ ਕਿਹਾ ਜੀ ਉਹ ਭੰਗੜੇ ਪਾ ਰਹੇ ਨੇ, ਲੰਬੇ ਲੰਝੇ ਨੇ ਮੁੰਡੇ, ਐਨ ਫਿਜ਼ੀਕਲੀ ਫਿੱਟ ਨੇ, ਉਹਨਾਂ ਨੂੰ ਟਰੀਟਮੈਂਟ ਦੀ ਲੋੜ ਹੈ, ਉਹਨਾਂ ਦੀ ਮਾਨਸਿਕਤਾ ਚੇਂਜ ਕਰਨ ਦੀ ਲੋੜ ਹੈ।
ਉਹਨਾਂ ਇਹੋ ਜਿਹੇ ਮੁੰਡਿਆਂ ਨੂੰ ਠੀਕ ਠੂਕ ਕਰਕੇ ਉੱਥੇ ਫੌਜ ਭੇਜਣਾ ਚਾਹੀਦਾ, ਦੇਸ਼ ਦੀ ਸੇਵਾ ਕਰਨ।
ਹੁਣ ਹੁਣ ਆਪਾਂ ਦੇ ਵੀਡੀਓ 'ਤੇ ਜਿਹੜੀ ਵੀਡੀਓਜ਼ ਦਿਖਾਈਆਂ ਜਾ ਰਹੀਆਂ ਨੇ, ਤੁਸੀਂ ਕਹਿ ਰਹੇ ਕਿ ਉਹਨਾਂ 'ਚ ਪੰਜਾਬੀ ਨੌਜਵਾਨ ਦਿਖਾਏ ਜਾ ਰਹੇ ਨੇ, ਜ਼ਿਆਦਾ ਸਿੱਖ ਨੌਜਵਾਨ ਦਿਖਾਏ ਰਹੇ ਨੇ ਖੁੱਲ੍ਹੇ ਦਾੜੇ। ਇਹ ਇਹਦੇ ਵਿੱਚ ਕੀ ਪ੍ਰੋਪਾਗੈਂਡਾ ਹੋ ਸਕਦਾ ਕਿ ਇਸ ਤੋਂ ਪਹਿਲਾਂ ਜਿਹੜੀਆਂ ਪਰੇਡਸ ਨੇ ਮੁੰਬਈ 'ਚ ਹੋਈਆਂ, ਦਿੱਲੀ 'ਚ ਹੋਈਆਂ, ਚੰਡੀਗੜ੍ਹ ਵੀ ਹੋਈਆਂ ਹੈਗੀਆਂ ਨੇ ਕੁਝ ਪਰੇਡਸ, ਉੱਦਾਂ ਦੀ ਉਦੋਂ ਉਹਨਾਂ ਦੇ ਵਿੱਚ ਵੀ ਕੀ ਸਿੱਖ ਨੌਜਵਾਨ ਦੇਖੇ ਗਏ ਸੀਗੇ? ਸਪੈਸ਼ਲ ਕਿ ਵੀਡੀਓ ਇਸੇ ਵਾਸਤੇ ਬਣਾਈ ਗਈ ਹੈ ਕਿ ਵੀ ਸਿੱਖ ਨੌਜਵਾਨ ਹੀ ਦਿਖਾਏ ਜਾਣ?
ਦੇਖੋ ਕਿਰਨ ਜੀ, ਇਹ ਜਿਹੜੇ ਆਪਾਂ ਵੀਡੀਓਜ਼ ਦੇਖ ਰਹੇ ਹਾਂ, ਜਿਹੜੇ ਪਹਿਲੇ ਵੀਡੀਓ ਤੁਸੀਂ ਕਹਿੰਦੇ ਹੋ ਉਹ ਨਹੀਂ ਮੈਂ ਦੇਖੀ ਹੈਗੀ, ਲੇਕਿਨ ਇਹਨਾਂ ਵੀਡੀਓ ਦੇ ਵਿੱਚ ਦੇਖਣ ਤੋਂ ਐਂ ਲੱਗਦਾ ਹੈ ਜਿਵੇਂ ਸਪੈਸ਼ਲੀ ਤੌਰ 'ਤੇ ਇਹਨੂੰ ਗੇ ਕਲਚਰ ਨੂੰ ਉਭਾਰ ਕੇ ਸਾਨੂੰ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਔਰ ਸਿੱਖਾਂ ਨੂੰ ਔਰ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ।
ਹੂੰ
ਇਸ ਇਹ ਜਿਹੜਾ ਕਲਚਰ ਹੈ, ਮੈਂ ਫਿਰ ਕਹਿ ਰਿਹਾ, ਸਾਡਾ ਕਲਚਰ ਨਹੀਂ ਹੈ, ਸਾਡੀ ਸੱਭਿਅਤਾ ਨਹੀਂ ਹੈ ਹਿੰਦੁਸਤਾਨ ਦੀ, ਪੰਜਾਬ ਦੀ, ਪੰਜਾਬੀਆਂ ਦੀ, ਇਹ ਵੈਸਟਰਨ ਕੰਟਰੀਜ਼ ਦੀ ਹੈਗੀ ਹੈ। ਹੁਣ ਤਾਂ ਉਹ ਜਿੱਥੋਂ ਉੱਠੀ ਸੀ ਉਹਨਾਂ ਨੇ ਬੈਨ ਲਾਤਾ।
ਹੂੰ
ਇਹ ਹੁਣ ਅਮਰੀਕਾ ਦੇ ਜਿਹੜੇ ਨਵੇਂ ਰਾਸ਼ਟਰਪਤੀ ਬਣੇ ਨੇ ਡੋਨਾਲਡ ਟਰੰਪ ਸਾਹਿਬ, ਉਹਨਾਂ ਨੇ ਤਾਂ ਕਹਿਤਾ ਵੀ ਬਸ ਦੋ ਹੀ ਜੈਂਡਰ ਰਹਿਣਗੇ, ਮੇਲ ਔਰ ਫੀਮੇਲ, ਬਾਕੀ ਕੁਝ ਨਹੀਂ ਹੈ।
ਮਿਸਟਰ ਟਰੰਪ, ਹਾਂਜੀ। ਹੂੰ ਹੂੰ
ਉਹਨਾਂ ਨੇ ਇਹਨੂੰ ਇਨਕਾਰੀ ਕਰਤਾ। ਇਹ ਨਵਾਂ ਡਰਾਮਾ ਪਵਿੱਤਰ ਧਰਤੀ 'ਤੇ ਕਰਨ ਲੱਗੇ ਨੇ, ਜਿਹਦੇ ਮੈਂ ਅਤੇ ਮੇਰੀ ਜਥੇਬੰਦੀਆਂ, ਸਾਡੀ All India Anti Terrorist Anti Crime Front ਔਰ ਸਾਡਾ ਹਿੰਦੂ ਤਖਤ ਭਾਰਤ, ਸਾਡੀ ਖੱਤਰੀ ਮਹਾਸਭਾ ਪੰਜਾਬ ਅਤੇ ਮੈਂ Punjab Police Family Welfare Association ਦਾ ਸਟੇਟ ਪ੍ਰੈਜ਼ੀਡੈਂਟ ਹੈ। ਸਾਰੀਆਂ ਸਾਡੀਆਂ ਜਥੇਬੰਦੀਆਂ ਇਹਨਾਂ ਦੀ ਗੇ ਪਰੇਡ ਦੇ ਖਿਲਾਫ ਹੈ। ਅਸੀਂ ਇਹ ਪਰੇਡ ਅਸੀਂ ਨਹੀਂ ਹੋਣ ਦੇਵਾਂਗੇ, ਇਸ ਕਲਚਰ ਨੂੰ ਇੱਥੇ ਪੰਜਾਬ ਦੀ ਧਰਤੀ 'ਤੇ ਡਿਵੈਲਪ ਨਹੀਂ ਹੋਣ ਦੇਵਾਂਗੇ। ਨਾ ਇਹ ਸਾਡਾ ਕਲਚਰ ਹੈ, ਨਾ ਅਸੀਂ ਹੋਣ ਦੇਣਾ। ਔਰ ਜੇ ਸਰਕਾਰ ਇਹਨੂੰ ਨਹੀਂ ਰੋਕੇਗੀ ਤਾਂ ਮੈਂ ਖੁਦ ਆਪਣੀਆਂ ਜਥੇਬੰਦੀਆਂ ਨੂੰ ਲੈ ਕੇ ਜਾਵਾਂਗਾ ਅਤੇ ਅਸੀਂ ਇਹਨਾਂ ਨੂੰ ਰੋਕਾਂਗੇ। ਅਸੀਂ ਮੈਂ ਇਹ ਸਵਾਲ ਹੈ ਮੇਰਾ ਤੁਹਾਨੂੰ, ਮੀਡੀਏ ਨੂੰ ਵੀ, ਆਮ ਲੋਕਾਂ ਨੂੰ ਵੀ, ਬਈ ਇਹ ਗਰੇ ਇਹ ਗੇ ਪਰੇਡ ਕੱਢ ਕੇ ਮੈਸੇਜ ਕੀ ਦੇਣਾ ਚਾਹੁੰਦੇ ਨੇ ਸਾਡੇ ਬੱਚਿਆਂ ਨੂੰ ਵੀ ਤੁਸੀਂ ਵੀ ਗੇ ਬਣ ਜਾਓ, ਇਹ ਬਹੁਤ ਅੱਛਾ ਕਲਚਰ ਹੈਗਾ। ਇਹ ਇਹ ਕੋਈ ਵੀ ਮਾਂ ਪਿਓ ਜਿਹੜਾ ਪੰਜਾਬ ਦਾ, ਹਿੰਦੂ ਦਾ ਰਹਿਣ ਵਾਲਾ, ਉਹ ਨਹੀਂ ਚਾਹੇਗਾ ਉਹਦਾ ਬੱਚਾ ਗੇ ਬਣੇ।
ਪਰ ਮੈਂ ਮੈਂ ਨਾ ਮੈਂ ਨਾ ਮੈਂ ਨਾ ਮੈਂ ਨਾ ਮੈਂ ਨਾ ਕਿਸੇ ਵਕੀਲ ਸਾਹਿਬ ਦੇ ਇੰਟਰਵਿਊ ਸੁਣ ਰਿਹਾ ਸੀਗਾ, ਉਹ ਕਹਿੰਦੇ ਕਿ ਸਾਨੂੰ ਕਾਨੂੰਨ ਇਜਾਜ਼ਤ ਦਿੰਦਾ ਕਿ ਜੋ ਸਾਨੂੰ ਚੰਗਾ ਲੱਗਦਾ ਇੱਕ ਦੂਜੇ ਦੀ ਰਜ਼ਾਮੰਦੀ ਦੇ ਨਾਲ ਉਹ ਅਸੀਂ ਕਰ ਸਕਦੇ ਹਾਂ।
ਨਹੀਂ ਫਿਰ ਉਹ ਮੈਂ ਤੁਹਾਡੀ ਗੱਲ ਮੰਨ ਰਿਹਾ ਬਈ
ਜਿਵੇਂ ਲੈਸਬੀਅਨ ਦਾ ਪਿੱਛੇ ਚੱਲਿਆ ਸੀਗਾ, ਮੈਂ ਮੈਨੂੰ ਲੱਗਦਾ ਤੁਸੀਂ ਚੰਗੇ ਲੱਗਦੇ ਹੋ, ਮੈਂ ਤੁਹਾਡੇ ਨਾਲ ਘੁੰਮ ਸਕਦਾ, ਤੁਹਾਡੇ ਨਾਲ ਬੈਠ ਸਕਦਾ, ਆਜ਼ਾਦੀ ਹੈਗੀ ਹੈ, ਉਹਦੇ 'ਚ ਕੀ ਇਤਰਾਜ਼ ਹੈ ਕਿਸੇ ਨੂੰ?
ਨਹੀਂ, ਦੇਖੋ ਇਹ ਆਜ਼ਾਦੀ ਥੋੜ੍ਹਾ ਹੈਗੀ ਵੀ ਤੁਸੀਂ ਨੰਗੇ, ਤੁਸੀਂ ਆਪਣੀਆਂ ਰਹੁ ਰੀਤਾਂ, ਸਮਾਜਿਕ ਆਪਣੀ ਜਿਹੜੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਭੁੱਲ ਕੇ ਤੁਸੀਂ ਸੜਕਾਂ 'ਤੇ ਨੰਗੇ ਹੋ ਕੇ ਘੁੰਮਦੇ ਫਿਰੋ ਅਤੇ ਇਸ ਗਲਤ ਕਲਚਰ ਨੂੰ ਤੁਸੀਂ ਪ੍ਰਮੋਟ ਕਰੋ। ਤੁਸੀਂ ਜੇ ਕੋਈ ਇਹੋ ਜਿਹੀ ਤੁਹਾਡੀ ਪ੍ਰੋਬਲਮ ਹੈਗੀ, ਤੁਸੀਂ ਘਰ 'ਚ ਬੈਠੋ, ਕਰੀ ਜਾਓ ਘਰ 'ਚ, ਕਿਹੜਾ ਤੁਸੀਂ ਕੋਈ ਤੁਹਾਨੂੰ ਪੁੱਛਦਾ ਹੈਗਾ? ਤੁਸੀਂ ਸਰਵਜਨਕ ਹੋ ਕੇ ਇਹਨੂੰ ਪ੍ਰਮੋਟ ਕਰ ਰਹੇ ਹੋ, ਇਹ ਨਹੀਂ ਅਸੀਂ ਕਰਨ ਦੇਵਾਂਗੇ ਪ੍ਰਮੋਟ। ਕਿਸੇ ਦੀ ਕੋਈ ਪ੍ਰੋਬਲਮ ਹੈ, ਕਿਸੇ ਲੜਕੀ ਦੀ ਹੈ, ਕਿਸੇ ਮੁੰਡੇ ਦੀ ਹੈ।
ਨਹੀਂ, ਪਰ ਕਈ ਸਿੱਖ ਨੌਜਵਾਨ ਤਾਂ ਕੁੜੀਆਂ ਨੂੰ ਗਿੱਧਾ ਸਿਖਾ ਰਹੇ ਨੇ। ਇੱਕ ਸੋਸ਼ਲ ਮੀਡੀਆ ਤੇ ਸਟਾਰ ਹੈ ਮੁੰਡਾ ਇਹਦੇ ਤੇ ਆਪਣਾ ਇੰਸਟਾ ਦੇ ਉੱਪਰ, ਉਹ ਕੁੜੀਆਂ ਨੂੰ ਗਿੱਧਾ ਸਿਖਾਉਂਦਾ, ਉਹੀ ਜਿਹੇ ਠੁਮਕੇ ਲਾ ਰਹੇ ਆ।
ਮੈਂ ਤਾਂ ਕਿਰਨ ਜੀ ਇਹ ਕਹੂੰਗਾ ਬਈ ਇਹ ਜਿਹੜੀ ਗੇ ਪਰੇਡ ਸਤਾਈ ਤਰੀਕ ਨੂੰ ਇਹ ਕੱਢਣ ਜਾ ਰਹੇ ਨੇ, ਸਾਡੇ ਸਮਾਜ ਦੇ ਸਾਰੇ ਜ਼ਿੰਮੇਵਾਰ ਬੰਦਿਆਂ ਨੂੰ, ਧਾਰਮਿਕ ਲੀਡਰਾਂ ਨੂੰ, ਸਮਾਜਿਕ ਲੀਡਰਾਂ ਨੂੰ ਔਰ ਪੋਲੀਟੀਕਲ ਲੀਡਰਾਂ ਨੂੰ, ਔਰ ਜਿਹੜੇ ਵੀ ਬੰਦੇ ਇਹ ਕਹਿੰਦੇ ਨੇ ਵੀ ਅਸੀਂ ਸਮਾਜ ਦੇ ਰਖਵਾਲੇ ਹੈਗੇ ਆ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਔਰ ਇਸ ਗੇ ਪਰੇਡ ਦਾ ਸਖਤ ਵਿਰੋਧ ਕਰਨਾ ਚਾਹੀਦਾ, ਇਸ ਕਲ ਕਲਚਰ ਨੂੰ ਸਨੱਬ ਕਰਨਾ ਚਾਹੀਦਾ, ਇਹਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ।
ਉਹ ਤਾਂ ਉਹ ਤਾਂ ਉਹ ਤਾਂ ਬੰਦ ਹੋ ਗਈ ਜੀ।
ਜਿਹੜੀਆਂ ਜਿਹੜੀ ਵੀ ਐਸੋਸੀਏਸ਼ਨ ਨੇ ਇਹਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਆਰਗੇਨਾਈਜ਼ ਕੀਤਾ, ਭਗਵੰਤ ਮਾਨ ਸਰਕਾਰ ਨੂੰ ਉਹਨਾਂ ਦੇ ਖਿਲਾਫ ਕਾਰਵਾ ਕਾਰਵਾਈ ਕਰਨੀ ਚਾਹੀਦੀ ਹੈ। ਨਹੀਂ ਤਾਂ ਵਿਰੋਧੀ ਪਾਰਟੀਆਂ ਇਹ ਕਹਿਣਗੀਆਂ, ਜੇ ਇਜਾਜ਼ਤ ਦੇਤੀ ਉਹਨਾਂ ਨੂੰ ਗੇ ਪਰੇਡ ਕੱਢਣ ਦੀ, ਵੀ ਭਗਵੰਤ ਮਾਨ ਜੀ ਕਹਿੰਦੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਅਤੇ ਹੁਣ ਇਹ ਗੇ ਪੰਜਾਬ ਬਣਾਉਣਾ, ਇਹ ਰੰਗਲਾ ਪੰਜਾਬ ਬਣਾਉਣਾ, ਔਰ ਇਹਦਾ ਦੂਰਗਾਮੀ ਸਿੱਟੇ ਨਿਕਲਣਗੇ, ਸਰਕਾਰ ਨੂੰ ਇਹਦਾ ਬਹੁਤ ਨੁਕਸਾਨ ਹੋਏਗਾ। ਇਹ ਨਹੀਂ ਹੋਣ ਦੇਣੀ ਚਾਹੀਦੀ। ਔਰ ਕਾਫੀ ਸਿੱਖ ਜਥੇਬੰਦੀਆਂ ਨੇ ਇਹਦੇ ਸਟੈਂਡ ਲਿਆ। ਮੈਂ ਵੀ ਅੱਜ ਤੁਹਾਡੇ ਚੈਨਲ ਦੇ ਥਰੂ ਸਟੈਂਡ ਲੈ ਰਿਹਾ ਬਈ ਅਸੀਂ ਇਹ ਪਰੇਡ ਨਹੀਂ ਹੋਣ ਦਿਆਂਗੇ।
ਤੁਸੀਂ ਕਹਿ ਰਹੇ ਹੋ ਕਿ ਇਹ ਬਿਮਾਰ ਲੋਕ ਨੇ, ਇਹਨਾਂ ਦਾ ਇਲਾਜ ਹੋਣਾ ਚਾਹੀਦਾ ਹੈਗਾ। ਸਿੱਖ ਜਥੇਬੰਦੀਆਂ ਤੁਸੀਂ ਹੋ, ਤੁਹਾਡੀ ਜਿਹੜੀ ਜਥੇਬੰਦੀ ਹੈ ਇਹਦਾ ਵਿਰੋਧ ਤਾਂ ਜ਼ਰੂਰ ਕਰ ਰਹੀ ਹੋ, ਪਰ ਤੁਹਾਡੇ ਵੱਲੋਂ ਕੋਈ ਸੱਦਾ ਹੈਗਾ ਕਿ ਸਾਡੇ ਕੋਲੋਂ ਅਸੀਂ ਇਲਾਜ ਕਰਾ ਕੇ ਦਿੰਦੇ ਹਾਂ?
ਦੇਖੋ, ਇਹ ਕਿਸੇ ਦਾ ਇੰਡੀਵਿਜੂਅਲ ਮਸਲਾ ਨਹੀਂ ਹੈਗਾ, ਇਹ ਸਰਕਾਰਾਂ ਦੇ ਕੰਮ ਨੇ। ਐਡੀ ਵੱਡੀ ਹੈਲਥ ਪਾਲਿਸੀ ਗੌਰਮੈਂਟ ਲੈ ਕੇ ਆਈ ਹੈ, ਐਜੂਕੇਸ਼ਨ ਪਾਲਿਸੀ ਲੈ ਕੇ ਆਂਦੀ ਹੈ, ਹੈਲਥ ਪਾਲਿਸੀ ਲੈ ਕੇ ਆਂਦੀ ਹੈ, ਸਰਕਾਰ ਨੂੰ ਚਾਹੀਦਾ ਹੈ।
ਪਰ ਸਰਕਾਰ ਨੇ ਪਰਮਿਸ਼ਨ ਵੀ ਤਾਂ ਦਿੱਤੀ ਸੀ ਕਰਨ ਦੀ। ਉੱਥੇ ਤੇ ਜਿਹੜੇ ਮਾਨਯੋਗ ਡੀ ਸੀ ਡੀ ਸੀ ਸਾਹਿਬ ਨੇ ਉਸ ਡਿਪਾਰਟਮੈਂਟ 'ਚੋਂ ਇੱਕ ਮਨਜ਼ੂਰੀ ਲੈਣੀ ਹੁੰਦੀ ਸੀ ਕਿ ਰੈਲੀ ਕੱਢਣੀ ਹੈ, ਉਹ ਮਨਜ਼ੂਰੀ ਉਹਨਾਂ ਨੂੰ ਮਿਲ ਗਈ ਸੀ ਨਾ।
ਦੇਖੋ, ਉਹ ਮਨਜ਼ੂਰੀ ਮਿਲ ਗਈ ਸੀ, ਉਹ ਮਿਸਅੰਡਰਸਟੈਂਡਿੰਗ ਮਿਲ ਗਈ ਉਹਨਾਂ ਨੂੰ, ਉਦੋਂ ਪਤਾ ਹੀ ਨਹੀਂ ਸੀ ਵੀ ਇੰਨਾ ਵਿਰੋਧ ਹੋਏਗਾ।
ਫਿਰ ਸਰਕਾਰ ਕੀ ਕਰ ਰਹੀ ਹੈ?
ਇੱਕ ਰੂਟੀਨ ਦੇ ਵਿੱਚ ਉਹ
ਨਹੀਂ ਨਹੀਂ, ਜੇ ਇਹ ਇੱਕ ਚੀਜ਼ ਨੂੰ ਸਮਝ ਤਾਂ ਤੁਸੀਂ ਸਕਦੇ ਹੋ, ਤੁਸੀਂ I P S I S ਅਫਸਰ ਹੋ, ਬਹੁਤ ਵਧੀਆ ਕੰਮ ਕਰਦੀ ਹੈ, ਪੂਰੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ।
ਦੇਖੋ, ਉਹਨਾਂ ਨੂੰ ਉਦੋਂ ਉਦੋਂ ਉਹ ਸਿਚੁਏਸ਼ਨ 'ਚ ਜਿਹੜੇ ਵੀ ਕੰਪੀਟੈਂਟ ਅਥਾਰਟੀ ਨੇ ਇਹਨਾਂ ਨੂੰ ਦਿੱਤੀ ਹੈ ਪਰਮਿਸ਼ਨ, ਉਹਨਾਂ ਨੂੰ ਇੱਕ ਨਾਰਮਲ ਗੱਲ ਲੱਗੀ ਹੋਗੀ, ਨਹੀਂ ਪਤਾ ਹੋਣਾ ਉਦੋਂ ਵੀ ਸਮਾਜ ਇੰਨਾ ਇਹਦਾ ਵਿਰੋਧ ਕਰੇਗਾ।
ਇਸ ਚੀਜ਼ ਦਾ ਅੰਦਾਜ਼ਾ ਕਿਉਂ ਨਹੀਂ ਹੋਇਆ? ਹੂੰ
ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਹੈ ਬਈ ਇਹ ਗੱਲ ਹੁਣ ਸਰਕਾਰ ਨੂੰ ਸਮਝ ਆ ਜਾਣੀ ਹੈ, ਪਰਮਿਸ਼ਨ ਪ੍ਰਮੋਸ਼ਨ ਇਹਨਾਂ ਦੀ ਕੈਂਸਲ ਹੋ ਜਾਣੀ ਹੈ।
ਫਿਰ ਉਹ ਧਰਤੀ ਕਿਹੜੀ ਹੈ?
ਇਸ ਦੇ ਬਾਵਜੂਦ ਜੇ ਗੇ ਪਰੇਡ ਕੱਢਣਗੇ ਤਾਂ ਫਿਰ ਇਹਨਾਂ ਦੀ ਛਿੱਤਰ ਪਰੇਡ ਵੀ ਹੋਏਗੀ।
ਉਹ ਤਾਂ ਰੱਦ ਉਹ ਤਾਂ ਰੱਦ ਹੋ ਗਈ। ਅੱਜ ਮੈਂਡੀ ਸੰਧੂ ਕਰਕੇ ਇੱਕ ਇੰਸਟਾਗ੍ਰਾਮ ਸਟਾਰ ਹੈਗੇ ਨੇ ਜਿਹੜੇ, ਉਹ ਵੀ ਇਹਨਾਂ ਦੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੇ ਕਹਿ ਤਾ।
ਕਿਰਨ ਜੀ, ਲੇਕਿਨ ਇਹਨਾਂ ਨੇ ਸਤਾਈ ਅਪ੍ਰੈਲ ਡੇਟ ਦਿੱਤੀ ਹੋਈ ਹੈ ਨਾ ਜੀ, ਇਹਦੇ 'ਚ ਵੀ ਵਖਰੇਵਾਂ ਹੋ ਸਕਦਾ, ਕੁਝ ਮੰਨ ਜਾਣ, ਕੁਝ ਨਾ ਮੰਨਣ। ਲੇਕਿਨ ਅਸੀਂ ਸਾਡੇ ਪੰਜਾਬ ਦੇ ਅਮੀਰ ਵਿਰਸੇ ਨੂੰ, ਸਾਡੇ ਅਮੀਰ ਸੱਭਿਆਚਾਰ ਨੂੰ, ਇਸ ਇਹ ਧਰਤੀ ਪੰਜਾਬ ਦੀ ਜਿਹੜੀ ਸ਼ਹੀਦਾਂ ਦੀ, ਗੁਰੂ ਗੁਰੂ ਪੀਰਾਂ ਦੀ, ਯੋਧਿਆਂ ਦੀ ਧਰਤੀ ਹੈ, ਬੰਦੇ ਬਹਾਦਰ ਉਹਨਾਂ ਦੀ ਧਰਤੀ ਹੈ, ਸਾਹਿਬਜ਼ਾਦਿਆਂ ਦੀ ਧਰਤੀ ਆ, ਅਸੀਂ ਇਸ ਗੰਦ ਨੂੰ ਇੱਥੇ ਸਵੀਕਾਰ ਨਹੀਂ ਕਰਾਂਗੇ, ਨਾ ਇਹਨੂੰ ਪ੍ਰਫੁੱਲਤ ਹੋਣ ਦਿਆਂਗੇ।
ਤੁਸੀਂ ਕਰਕੇ ਹਾਰਮੋਨਲ ਅਨਬੈਲੈਂਸ ਕਰਕੇ ਸਾਰਾ ਕੁਝ ਹੁੰਦਾ।
ਜਿਹੜੇ ਲੋਕ ਉਹ ਸਪਸ਼ਟ ਹੀ ਅੱਗੇ ਆ ਗਏ ਕਿ ਹਾਂ, ਅਸੀਂ ਇਸ ਨੂੰ ਇਸ ਤਰ੍ਹਾਂ ਦੇ ਹੈਗੇ ਹਾਂ, ਕੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਹੁਣ ਉਹਨਾਂ ਨੂੰ ਆਇਡੈਂਟੀਟੀ ਕਰਕੇ ਉਹਨਾਂ ਦਾ ਇਲਾਜ ਕਰਾਵੇ?
ਦੇਖੋ, ਜਿਹੜੀ ਕੰਪੀਟੈਂਟ ਅਥਾਰਟੀ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਸੀ ਇਹ ਗੇ ਪਰੇਡ ਕੱਢਣ ਦੀ, ਹੈ ਨਾ, ਪ੍ਰਾਈਡ ਕਹਿੰਦੇ ਨੇ, ਕਾਹਦਾ ਪ੍ਰਾਈਡ ਹੈ ਹੁਣ ਪੰਜਾਬ? ਇਹ ਇਹੀ ਗੱਲ 'ਚ ਪ੍ਰਾਈਡ ਰਹਿ ਗਿਆ ਪੰਜਾਬ ਦਾ?
ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ ਜੀ, ਤੁਸੀਂ ਕਹਿ ਤਾ ਵੈਸੇ।
ਉਸੇ ਹਾਂ, ਉਸੇ ਕੰਪੀਟੈਂਟ ਅਥਾਰਟੀ ਨੂੰ ਰੰਗਲਾ ਪੰਜਾਬ, ਹੁਣ ਇਹ ਟੈਂਪੂਆਂ ਦਾ ਰੰਗਲਾ ਪੰਜਾਬ ਬਣਾਉਣਾ ਹੈ ਕਿ ਯੋਧਿਆਂ ਦਾ ਬਣਾਉਣਾ ਹੈ?
ਗੇ ਪ੍ਰਾਈਡ ਪਰੇਡ ਕੀ ਜੀ? ਇਹ ਰੰਗ ਲੈਣੀਆਂ ਹੋਣਗੀਆਂ, ਹੋਰ ਕੀ ਹੋਣਾ?
ਹਾਂ, ਇਹ ਹੁਣ ਉਸੇ ਕੰਪੀਟੈਂਟ ਅਥਾਰਟੀ ਨੂੰ ਚਾਹੀਦਾ ਵੀ ਇਹ ਜਿੰਨੇ ਬਿਮਾਰ ਬੱਚੇ ਹੈਗੇ ਨੇ, ਕੁੜੀਆਂ ਮੁੰਡੇ, ਇਹਨਾਂ ਦੀਆਂ ਲਿਸਟਾਂ ਲਵੇ। ਪਹਿਲਾਂ ਤਾਂ ਇਹਨਾਂ ਦੇ ਪੇਰੈਂਟਸ ਨੂੰ ਚਾਹੀਦਾ ਉਹ ਆਪਣੇ ਤੌਰ 'ਤੇ ਇਹਨਾਂ ਦਾ ਟਰੀਟਮੈਂਟ ਕਰਾਉਣ। ਉਸ ਤੋਂ ਬਾਅਦ ਸਰਕਾਰ ਦਾ ਵੀ ਇਹ ਫਰਜ਼ ਬਣਦਾ ਜੋ ਪੰਜਾਬ ਦੇ ਨਾਗਰਿਕ ਨੇ, ਬਿਮਾਰ ਨੇ ਵਿਚਾਰੇ, ਹੋਰ ਲੋਕਾਂ ਦਾ ਟਰੀਟਮੈਂਟ ਵੀ ਤਾਂ ਕਰ।
ਇਹਨਾਂ ਨੂੰ ਸਿੰਪਥੀ ਸੇਕ ਲੈਣਾ ਚਾਹੀਦਾ, ਇਹਨਾਂ ਨੂੰ ਆਰਾਮ ਨਾਲ ਸਮਝਾਉਣਾ ਚਾਹੀਦਾ, ਇਹਨਾਂ ਦੀ ਕਾਉਂਸਲਿੰਗ ਹੋਣੀ ਚਾਹੀਦੀ ਹੈ।
ਬਹੁਤ ਜ਼ਰੂਰਤ ਹੈ ਇਹਨਾਂ ਨੂੰ ਕਾਉਂਸਲਿੰਗ ਦੀ। ਸਰਕਾਰ ਨੂੰ ਤਾਂ ਮੈਂ ਇਹ ਵੀ ਕਹਾਂਗਾ ਬਈ ਸਕੂਲਾਂ ਵਿੱਚ ਵੀ ਤੁਸੀਂ ਸਾਈਕੋਲੋਜੀ ਕਾਉਂਸਲਰ ਭਰਤੀ ਕਰੋ।
ਹੂੰ
ਤੁਸੀਂ ਮੈਥ ਦੇ, ਹਿੰਦੀ ਦੇ, ਪੰਜਾਬੀ ਦੇ ਸਾਰੇ ਸਬਜੈਕਟ ਦੇ ਟੀਚਰ ਲਾਏ ਨੇ, ਐਡੀ ਵਧੀਆ ਤੁਸੀਂ ਪਾਲਿਸੀ ਲੈ ਕੇ ਆਏ ਹੋ, ਤਿੰਨ ਸਾਲ ਹੋ ਗਏ ਸਕੂਲਾਂ ਦੇ ਵਿੱਚ ਸਾਈਕੋਲੋਜਿਸਟ ਕਾਉਂਸਲਰ ਲਾਏ ਹੀ ਨਹੀਂ ਹਜੇ ਤੱਕ ਇਹਨਾਂ ਨੇ।
ਹੂੰ
ਸਰਕਾਰ ਨੂੰ ਸਾਈਕੋਲੋਜਿਸਟ ਕਾਉਂਸਲਰ ਲਾਉਣੇ ਚਾਹੀਦੇ ਨੇ ਤਾਂ ਕਿ ਛੋਟੇ ਬੱਚਿਆਂ ਦੀ ਜੇ ਕਿਸੇ ਨੂੰ ਇਹੋ ਜਿਹੀ ਪ੍ਰੋਬਲਮ ਹੈਗੀ ਹੈ, ਉਹਨਾਂ ਦੀ ਉਦੋਂ ਹੀ ਕਾਉਂਸਲਿੰਗ ਹੋ ਜਾਵੇ, ਉਦੋਂ ਹੀ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਹੋ ਜਾਵੇ।
ਕਿਸੇ ਤੇ ਹੀ
ਇਹ ਮੈਂ ਅੱਜ ਤੁਹਾਡੇ ਚੈਨਲ ਦੇ ਥਰੂ ਭਗਵੰਤ ਮਾਨ ਸਰਕਾਰ ਜੀ ਨੂੰ ਤੇ ਅਮਨ ਅਰੋੜਾ ਜੀ ਨੂੰ, ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ, ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਜੀ ਜੀ ਕਿ ਤੁਸੀਂ ਇਸ ਗੱਲ ਵੱਲ ਧਿਆਨ ਦਿਓ।
ਹਰਜੋਤ ਬੈਂਸ ਜੀ ਨੂੰ
ਤੁਹਾਡਾ ਇਹ ਬਹੁਤ ਵੱਡਾ ਲੈਪਸ ਹੋ ਰਿਹਾ, ਬੜੀ ਇਹ ਇੱਕ ਕਮੀ ਰਹਿ ਰਹੀ ਹੈ ਐਜੂਕੇਸ਼ਨ ਪਾਲਿਸੀ ਦੇ ਵਿੱਚ। ਤੁਸੀਂ ਸਾਰੇ ਸਬਜੈਕਟਾਂ ਦੇ ਟੀਚਰ ਲਾਤੇ, ਲੇਕਿਨ ਜਿਹੜੀ ਸਾਰਿਆਂ ਤੋਂ ਜ਼ਿਆਦਾ ਜ਼ਰੂਰਤ ਹੈ ਸਾਈਕੋਲੋਜਿਸਟ ਕਾਉਂਸਲਰਸ ਦੀ, ਉਹ ਤੁਸੀਂ ਨਹੀਂ ਲਾਏ ਹੈਗੇ। ਉਹ ਜ਼ਰੂਰ ਸਕੂਲਾਂ 'ਚ ਲਾਓ ਤਾਂ ਕਿ ਇਹ ਬਿਮਾਰੀ ਜਦੋਂ ਛੋਟੇ ਲੈਵਲ 'ਤੇ ਬੱਚਿਆਂ ਨੂੰ ਪੈਂਦੀ ਹੈ, ਉਦੋਂ ਹੀ ਇਹਦਾ ਟਰੀਟਮੈਂਟ ਕੀਤਾ ਜਾਵੇ।
ਇਹਦੇ ਦੋ ਦੋ ਇੱਕ ਫਾਇਦਾ ਹੋਰ ਵੀ ਹੋ ਸਕਦਾ, ਛੋਟੇ ਬੱਚਿਆਂ ਨੂੰ ਜਾਂ ਬੱਚਿਆਂ ਨੂੰ ਬੈਡ ਟੱਚ ਗੁੱਡ ਟੱਚ ਜਿਹੜਾ ਪ੍ਰਾਈਵੇਟ ਸਕੂਲਾਂ 'ਚ ਦੱਸਿਆ ਜਾਂਦਾ, ਉਹ ਸਰਕਾਰੀ ਸਕੂਲਾਂ 'ਚ ਦੱਸਿਆ ਜਾਣਾ ਚਾਹੀਦਾ ਹੈਗਾ।
ਬਿਲਕੁਲ, ਤੁਸੀਂ ਕਿਰਨ ਜੀ ਬਹੁਤ ਅੱਛਾ ਪੁਆਇੰਟ ਚੁੱਕਿਆ, ਮੈਂ ਇਹਦੇ 'ਤੇ ਆਉਣ ਵਾਲਾ ਹੀ ਸੀਗਾ।
ਨਾਲੇ ਇਸ ਤਰ੍ਹਾਂ ਦੀ ਸਟੱਡੀ ਜਿਹੜੀ ਆ ਉਹ ਕਰਾਉਣੀ ਚਾਹੀਦੀ।
ਦੇਖੋ, ਸਾਡੇ ਬੱਚੇ ਜਿਹੜੇ ਛੋਟੇ ਨੇ, ਹੁਣ ਇੱਕ ਤਾਜ਼ੀ ਘਟਨਾ ਹੋ ਕੇ ਹਟੀ ਹੈ ਪਟਿਆਲੇ ਦੇ ਵਿੱਚ, ਬਾਰਾਂ ਸਾਲ ਦੀ ਬੱਚੀ ਨੂੰ ਪ੍ਰੈਗਨੈਂਟ ਕਰਤਾ ਉਹਦੇ ਆਟੋ ਰਿਕਸ਼ਾ ਵਾਲੇ ਨੇ, ਕੇਸ ਵੀ ਰਜਿਸਟਰ ਹੋ ਗਿਆ, ਉਹਨੂੰ ਫੜ ਵੀ ਲਿਆ। ਇਹ ਤਾਂ ਚਲੋ ਉਹਦੇ ਖਿਲਾਫ ਕਾਰਵਾਈ ਹੋ ਜਾਏਗੀ। ਇਹ ਘਟਨਾਵਾਂ ਨਾ ਹੋਣ ਉਹਦੇ ਲਈ ਸਰਕਾਰ ਕੀ ਕਰੇ? ਜੇ ਕਿਤੇ ਸਕੂਲ ਦੇ ਵਿੱਚ ਜਿੱਥੇ ਉਹ ਪੜ੍ਹਦੀ ਸੀ ਬੱਚੀ ਸਾਈਕੋਲੋਜਿਸਟ ਕਾਉਂਸਲਰ ਹੁੰਦਾ, ਉਹਨੂੰ ਉਹ ਦੱਸਦੀ, ਗੁੱਡ ਟੱਚ ਬੈਡ ਟੱਚ ਵਾਲੀ ਗੱਲ ਦੱਸਦੀ, ਤਾਂ ਹੋ ਸਕਦਾ ਇਹ ਨੌਬਤ ਇੱਥੇ ਤੱਕ ਨਾ।
ਪਹਿਲਾਂ ਦੱਸਦੀ ਨਾ ਆਉਂਦੀ। ਬਿਲਕੁਲ, ਹੁਣ ਮਹਿਲਾ ਆਯੋਗ ਨੇ ਵੀ ਇਸ 'ਤੇ ਸਖਤ ਸੰਗਿਆਨ ਲਿੱਤਾ।
ਹਾਂਜੀ
ਉਹਨੇ ਘ ਬੱਚੀ ਦੇ ਮਾਪਿਆਂ, ਬੱਚੀ ਦੇ ਜਿਹੜੇ ਪੇਰੈਂਟਸ ਨੇ ਉਹਨਾਂ 'ਤੇ ਵੀ, ਕਿਉਂਕਿ ਬੱਚੀ ਦੇ ਫਾਦਰ ਤੇ ਮਦਰ ਅਲੱਗ ਰਹਿੰਦੇ ਸੀਗੇ, ਅਤੇ ਜਿਹੜੇ ਸਕੂਲ ਦੇ ਟੀਚਰ ਨੇ ਉਹਨਾਂ 'ਤੇ ਵੀ ਸਖਤ ਸੰਗਿਆਨ ਲਿੱਤਾ ਵੀ ਜੇ ਬੱਚੀ ਇੰਨੀ ਦੇਰ ਤੋਂ ਡਿਪਰੈਸ਼ਨ 'ਚ ਸੀ, ਚੁੱਪ ਚੁੱਪ ਰਹਿੰਦੀ ਸੀ, ਤਾਂ ਤੁਸੀਂ ਇਹਦਾ ਪਤਾ ਕਿਉਂ ਨਹੀਂ ਕਰਾਇਆ ਵੀ ਕਾਰਨ ਕੀ ਹੈ?
ਜੀ ਜੀ ਕਿਰਨ ਜੀ, ਦੇਖੋ, ਇਹ ਆਪਾਂ ਜਿਹੜੀ ਗੱਲ ਕਰਕੇ ਹਟਿਆ ਨਾ ਜੀ, ਇਹ ਸਰਕਾਰ ਦਾ ਮੁੱਢਲੇ ਤੌਰ ਤੇ ਫਰਜ਼ ਬਣਦਾ, ਖਾਸ ਕਰਕੇ ਐਜੂਕੇਸ਼ਨ ਮਿਨਿਸਟਰ ਸਾਹਿਬ ਦਾ। ਮੈਂ ਆਪਣੇ ਲੈਵਲ ਤੇ ਇਹਦੇ ਤੇ ਇਨਵੈਸਟੀਗੇਸ਼ਨ ਕੀਤੀ ਸੀ, ਪਤਾ ਕੀਤਾ ਸੀ। ਹਜੇ ਤੱਕ ਸਰਕਾਰੀ ਸਕੂਲਾਂ 'ਚ ਸਰਕਾਰ ਬਣੀ, ਪਹਿਲੀਆਂ ਸਰਕਾਰਾਂ ਤਾਂ ਜਿਹੜੀ ਨਲਾਇਕੀ ਕਰਨੀ ਸੀ ਕੀਤੀ, ਲੇਕਿਨ ਇਹ ਤਾਂ ਬਦਲਾਅ ਵਾਲੀ ਸਰਕਾਰ ਹੈ, ਹੈ ਨਾ, ਲੋਕਾਂ ਦੁਆਰਾ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਹੈ ਨਾ, ਬਹੁਤ ਵੱਡਾ ਮੈਂਡੇਟ ਦਿੱਤਾ ਲੋਕਾਂ ਨੇ। ਕਮੀਆਂ ਪੇਸ਼ੀਆਂ ਵੀ ਅਸੀਂ ਉਹ ਸਰਕਾਰ ਨੂੰ ਦੱਸਣੀਆਂ ਹੁੰਦੀਆਂ ਨੇ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵੀ ਸਰਕਾਰ ਜੀ, ਤੁਹਾਡੇ ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਹਜੇ ਤੱਕ ਸਾਈਕੋਲੋਜਿਸਟ ਕਾਉਂਸਲਰ ਨਹੀਂ ਲਗਾਏ, ਇਹਨਾਂ ਦੀਆਂ ਪੋਸਟਾਂ ਕੱਢੋ, ਉਹਨਾਂ ਨੂੰ ਉੱਥੇ ਪੋਸਟ ਕਰੋ ਤਾਂ ਕਿ ਜਿਹੜੇ ਇਹੋ ਜਿਹੇ ਘਿਨਾਉਣੇ ਕਾਂਡ ਨੇ ਉਹ ਨਾ ਵਾਪਰਨ।
ਨਹੀਂ ਲਗਾਏ।
ਬੱਚਿਆਂ ਦੀ ਕਾਉਂਸਲਿੰਗ ਜਦੋਂ ਹੀ ਉਹਨਾਂ ਦੀ ਜ਼ਰੂਰਤ ਹੈ, ਜੇ ਇਸ ਬੱਚੇ ਦੀ ਵੀ ਕਾਉਂਸਲਿੰਗ ਹੋ ਗਈ ਹੁੰਦੀ ਤਾਂ ਇਹ ਐਡੀ ਵੱਡੀ ਘਟਨਾ ਨਹੀਂ ਵਾਪਰਨੀ ਸੀ। ਹੁਣ ਦੇਖੋ, ਅਰੈਸਟ ਵੀ ਹੋ ਗਿਆ, ਉਹਨੂੰ ਸਜ਼ਾ ਵੀ ਹੋ ਜਾਏਗੀ, ਲੇਕਿਨ ਜੋ ਉਸ ਬੱਚੀ ਦਾ ਕੈਰੀਅਰ ਤਬਾਹ ਹੋ ਗਿਆ, ਉਸ ਪੇਰੈਂਟਸ ਦੀ ਇੰਨੀ ਇਨਸਲਟ ਹੋ ਗਈ, ਉਹ ਇਰਰਿਪੇਬਲ ਲੋਸ ਹੈ ਜਿਹੜਾ ਪੂਰਾ ਨਹੀਂ ਕੀਤਾ ਜਾ ਸਕਦਾ।
ਨਹੀਂ ਕੀਤਾ ਜਾ ਸਕਦਾ। ਸੋ ਅੰਤ ਵਿੱਚ ਮੈਂ ਤੁਹਾਨੂੰ ਇਹ ਕੁਐਸਚਨ ਕਰਨਾ ਚਾਹਾਂਗਾ ਕਿ ਸਿੱਖ ਡੇ ਪਰੇਡ ਜਿਸ ਤਰ੍ਹਾਂ ਨਿਕਲਦੀ ਹੈ, ਉਸੇ ਦੀ ਤਰਜ਼ ਦੇ ਉੱਪਰ ਇਹ ਗੇ ਪ੍ਰਾਈਡ ਪਰੇਡ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਕਿਉਂਕਿ ਸਿੱਖ ਡੇ ਪਰੇਡ ਨੂੰ ਮੈਂ ਤਾਂ ਨਾਲ ਮੰਨ ਰਿਹਾ ਕਿਉਂਕਿ ਜ਼ਿਆਦਾਤਰ ਸਿੱਖ ਚਿਹਰੇ ਦਿਖਾਏ ਗਏ ਸੀਗੇ। ਕੀ ਸਰਕਾਰ ਨੂੰ ਇਸ 'ਤੇ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਕਿ ਇਸ ਦੇ ਪਿੱਛੇ ਕਿਹਦਾ ਹੱਥ ਹੈ? ਕੋਈ ਸਾਜ਼ਿਸ਼ ਸੀ ਜਾਂ ਵੈਸੇ ਹੀ ਸਾਰਾ ਕੁਝ ਹੋ ਗਿਆ?
ਤੁਹਾਡਾ ਸਵਾਲ ਬਹੁਤ ਅੱਛਾ ਹੈ ਇਹ ਕਿਰਤ ਜੀ। ਮੈਂ ਇਹ ਪਹਿਲਾਂ ਵੀ ਗੱਲ ਕਹੀ ਹੈ, ਇਹ ਇੱਕ ਮੁੱਢਲੀ ਨਜ਼ਰ 'ਤੇ ਐਂ ਲੱਗ ਰਿਹਾ ਹੈ ਬਈ ਕੁਛ ਗੇ ਇਕੱਠੇ ਹੋ ਕੇ ਆਪਣੀ ਪਰੇਡ ਕੱਢ ਰਹੇ ਨੇ, ਜਸ਼ਨ ਕਰ ਰਹੇ ਨੇ, ਮਸਤੀ ਮਾਰ ਰਹੇ ਨੇ। ਲੇਕਿਨ ਜੇ ਇਹਨੂੰ ਤੁਸੀਂ ਡੂੰਘਾਈ ਨਾਲ ਡੀਪਲੀ ਦੇਖੋ, ਇੱਕ ਇਨਵੈਸਟੀਗੇਟਰ ਦੀ ਨਜ਼ਰ ਅੱਖ ਨਾਲ ਦੇਖੋ, ਤਾਂ ਸਰਕਾਰ ਨੂੰ ਇਹ ਪਤਾ ਕਰਨਾ ਚਾਹੀਦਾ ਕਿ ਇਸ ਕੰਮ ਲਈ ਸ਼੍ਰੀ ਪਵਿੱਤਰ ਸ਼ਹਿਰ Amritsar ਦੀ ਧਰਤੀ ਹੀ ਕਿਉਂ ਚੁਣੀ ਗਈ ਹੈ ਔਰ ਸਾਡੇ ਸਿੱਖ ਮੁੰਡਿਆਂ ਨੂੰ ਹੀ ਕਿਉਂ ਹਾਈਲਾਈਟ ਕੀਤਾ ਜਾ ਰਿਹਾ ਹੈ। ਇਹਦੇ ਪਿੱਛੇ ਕੀ ਜਿਵੇਂ ਨਸ਼ਿਆਂ ਦੇ ਪਿੱਛੇ I S I ਦਾ ਕੋਈ ਪ੍ਰੋਗਰਾਮ ਹੈਗਾ, ਇਹਦੇ ਪਿੱਛੇ ਵੀ ਕੋਈ ਵਿਦੇਸ਼ੀ ਤਾਕਤਾਂ ਹੈਗੀਆਂ ਨੇ? ਕੀ ਪੰਜਾਬ ਨੂੰ ਜਿਵੇਂ ਪਹਿਲਾਂ ਅੱਤਵਾਦ 'ਚ ਡਿਸਟਰਬ ਕੀਤਾ ਗਿਆ, ਨਸ਼ਿਆਂ 'ਚ ਡਿਸਟਰਬ ਕੀਤਾ ਗਿਆ, ਹੁਣ ਉਹਨਾਂ ਦੀ ਜਿਹੜੀ ਇੱਕ ਆਤਮ ਸਨਮਾਨ ਹੁੰਦਾ ਹੈ, ਕਿਉਂਕਿ ਸਾਡੇ ਪੰਜਾਬੀਆਂ ਦੀ ਕੌਮ ਜਿਹੜੀ ਵਰਲਡ 'ਚ ਦਲੇਰੀ ਲਈ ਮਸ਼ਹੂਰ ਹੈ, ਯੋਧਿਆਂ ਦੀ ਕੌਮ ਹੈ, ਔਰ ਸ਼ਹਾਦਤਾਂ ਵੀ ਸਾਡੀਆਂ ਸਭ ਤੋਂ ਵੱਧ ਹੋਈਆਂ ਮੁਲਕ ਨੂੰ ਆਜ਼ਾਦ ਕਰਾਉਣ ਲਈ ਪੰਜਾਬੀਆਂ ਦੀ, ਕੀ ਇਸ ਪੱਗ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ? ਕੀ ਸਾਡੇ ਆਤਮ ਸਨਮਾਨ ਨੂੰ ਮਾਰਿਆ ਜਾ ਰਿਹਾ? ਕੀ ਪੰਜਾਬੀਆਂ ਨੂੰ ਖਤਮ ਕੀਤਾ ਜਾ ਰਿਹਾ? ਇਹਦੇ 'ਤੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਮੈਂ ਤਾਂ ਕਹਾਂਗਾ ਕਿ ਮੈਨੂੰ ਲੱਗਦਾ ਜਿੱਥੇ ਤੱਕ ਸ਼ਾਇਦ ਤੁਹਾਨੂੰ ਨਾ ਤੁਸੀਂ ਮੇਰੇ ਇੱਥੇ ਗੱਲ ਤੋਂ ਇਤਫਾਕ ਰੱਖੋ, ਜਦੋਂ ਕਿਸੇ ਫੰਕਸ਼ਨ ਨੂੰ ਔਰਗਨਾਈਜ਼ ਕਰਨਾ ਹੁੰਦਾ ਜਾਂ ਕੋਈ ਪਰੇਡ ਨੂੰ ਔਰਗਨਾਈਜ਼ ਕਰਨਾ ਹੁੰਦਾ, ਉਹਦੇ 'ਤੇ ਖਰਚਾ ਹੁੰਦਾ।
ਇਹ ਫੰਡ ਕਿੱਥੋਂ ਲੱਗਣੇ ਸੀਗੇ, ਇਹ ਫੰਡ ਕਿਵੇਂ ਇਕੱਠਾ ਹੋਇਆ, ਇਹਦੇ ਤੇ ਵੀ ਧਿਆਨ ਦੇਣਾ ਚਾਹੀਦਾ।
ਕਿਰਨ ਜੀ, ਬਿਲਕੁਲ ਤੁਸੀਂ ਕਹਿੰਦੇ ਹੋ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਜੀ।
ਥੋੜ੍ਹਾ ਜਿਹਾ ਵੀ ਕੋਈ ਫੰਕਸ਼ਨ ਕਰਨਾ ਹੋਵੇ, ਉਹਦੇ ਤੇ ਹਜ਼ਾਰਾਂ ਰੁਪਈਆ ਲੱਗ ਜਾਂਦਾ ਹੈ।
ਹੂੰ
ਇਹ ਇੰਨੇ ਗੇ ਇਕੱਠੇ ਹੋ ਰਹੇ ਨੇ, ਇੰਨਾ ਡਰਾਮਾ ਹੋ ਰਿਹਾ, ਪੈਸੇ ਕਿੱਥੋਂ ਆ ਰਹੇ ਨੇ, ਕੌਣ ਦੇ ਰਿਹਾ ਇਹਨਾਂ ਨੂੰ, ਕੌਣ ਪ੍ਰਮੋਟ ਕਰ ਰਿਹਾ ਹੈ, ਕਿਹੜੇ ਲੋਕ ਨੇ ਜਿਹੜੇ ਪੰਜਾਬ, ਪੰਜਾਬੀ, ਪੰਜਾਬੀ ਦੇ ਸਿੱਖੀ ਦੇ ਦੁਸ਼ਮਣ ਨੇ, ਸਾਡੇ ਪੰਜਾਬ ਦੇ ਦੁਸ਼ਮਣ ਨੇ? ਇਹ 'ਤੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਸਰਕਾਰ ਨੂੰ ਆਪਣੇ ਆਪ ਸੁਓ ਮੋਟੋ ਨੋਟਿਸ ਲੈ ਕੇ ਇਹਦੇ ਤੇ ਐਸ I T ਬਣਾਉਣ ਦੀ ਲੋੜ ਹੈ ਇੰਟੈਲੀਜੈਂਸ ਅਫਸਰਾਂ ਦੀ, ਵੀ ਇਹ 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 ਕੌਣ ਕਰਾ ਰਿਹਾ, ਕਿਉਂ ਕਰਾ ਰਿਹਾ, ਕੀ ਕੀ ਭਗਵੰਤ ਮਾਨ ਜੀ ਦੇ ਰੰਗਲੇ ਪੰਜਾਬ ਨੂੰ ਹੁਣ ਇਹ ਟੈਂਪੂਆਂ ਦਾ ਪੰਜਾਬ ਬਣਾਉਣ ਜਾ ਰਹੇ ਨੇ?
ਇਸ ਗੱਲ ਤੇ ਲੋਕੀ ਹੱਸਣਗੇ ਵੀ। ਚਲੋ ਠੀਕ ਹੈ, ਤੁਹਾਡੀ ਮੇਰੀ ਗੱਲ ਤਾਂ ਹੋ ਗਈ, ਪਰ ਸਾਡੀ ਗੱਲਾਂ ਤੇ ਕੁਝ ਲੋਕ ਹੱਸਣਗੇ ਵੀ ਕਿ ਹੁਣ ਸਰਕਾਰ ਨੂੰ ਇਹਨਾਂ ਲੋਕਾਂ ਵਾਸਤੇ ਐਸ I T ਬਣਾਉਣੀ ਪਏਗੀ।
ਦੇਖੋ, ਇਹਨੂੰ ਤੁਸੀਂ ਲਾਈਟਲੀ ਨਾ ਲਓ। ਇਹ ਸਾਡੇ ਸੱਭਿਆਚਾਰ ਤੇ ਹਮਲਾ ਹੈ, ਸਾਡੇ ਆਤਮ ਸਨਮਾਨ ਤੇ ਹਮਲਾ ਹੈ, ਇਹ ਸਾਡੀ ਪੱਗ ਤੇ ਹਮਲਾ ਹੈ, ਸਾਡੀ ਸਿੱਖੀ ਤੇ ਹਮਲਾ ਹੈ, ਸਾਡੇ ਪਵਿੱਤਰ ਸ਼ਹਿਰ ਦੀ ਪਵਿੱਤਰ ਧਰਤੀ, ਯੋਧਿਆਂ ਸ਼ੂਰਵੀਰਾਂ ਦੀ ਧਰਤੀ ਤੇ ਹਮਲਾ ਹੈ। ਇਹਨੂੰ ਇੱਧਰ ਨੂੰ ਲੈ ਕੇ ਜਾਓ ਨਾ ਤੁਸੀਂ, ਇਹ ਨਾ ਸਮਝੋ ਵੀ ਇਹ ਥੋੜ੍ਹੇ ਜਿਹੇ ਬੰਦੇ ਇਕੱਠੇ ਹੋ ਕੇ ਐਵੇਂ ਹੀ ਸੁਰਖੀ ਬਿੰਦੀ ਜਿਹੀ ਲਾ ਕੇ ਡਰਾਮਾ ਕਰ ਰਹੇ ਨੇ। ਨਾ ਨਾ, ਇਹਦੇ ਪਿੱਛੇ ਦੇਖੋ ਕੀ ਹੈ। ਸਰਕਾਰ ਨੂੰ ਇਹ 'ਤੇ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਔਰ ਇਹਨੂੰ ਤਕੜੇ ਹੋ ਕੇ ਰੋਕਣਾ ਚਾਹੀਦਾ। ਇਸ ਕਲਚਰ ਨੂੰ ਪ੍ਰਮੋਟ ਪੰਜਾਬ 'ਚ ਤਾਂ ਅੰਮ੍ਰਿਤਸਰ ਕੀ, ਪੰਜਾਬ ਕੀ, ਹਿੰਦੁਸਤਾਨ 'ਚ ਹੀ ਨਹੀਂ ਪ੍ਰਮੋਟ ਇਹਨੂੰ ਹੋਣ ਦੇਣਾ ਚਾਹੀਦਾ। ਇਹਨੂੰ ਬੰਦ ਕਰਨਾ ਚਾਹੀਦਾ ਔਰ ਇਹਨਾਂ ਦਾ ਵਿਚਾਰਿਆਂ ਦਾ, ਇਹ ਤਰਸ ਦੇ ਪਾਤਰ ਨੇ, ਇਹਨਾਂ ਦਾ ਇਲਾਜ ਕਰਾਉਣਾ ਚਾਹੀਦਾ।
ਸੋ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਸਤਾਈ ਅਪ੍ਰੈਲ ਨੂੰ, ਮੈਂ ਹੁਣ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ, ਪ੍ਰਾਈਡ ਵਗੈਰਾ ਕੀ ਸ਼ਬਦ ਵਰਤ ਰਹੇ ਸੀਗੇ, ਕਿਉਂਕਿ ਉਸ 'ਚ ਪ੍ਰਾਈਡ ਕੁਛ ਲੱਗਦਾ ਨਹੀਂ ਹੈਗਾ। ਜੇ ਪ੍ਰਾਈਡ ਹੁੰਦਾ
ਗੇ ਪ੍ਰਾਈਡ ਅੰਮ੍ਰਿਤਸਰ ਦੀ ਧਰਤੀ ਤੇ ਕਾਹਦਾ ਪ੍ਰਾਈਡ ਹੈ ਇਹ? ਇਹ ਕੋਈ ਪ੍ਰਾਈਡ ਵਾਲੀ ਗੱਲ ਹੈ?
ਮੈਂ ਦੇਖੋ ਮੈਂ ਤਾਂ ਹੀ ਨਹੀਂ ਇਹਨੂੰ ਵਰਤ ਰਿਹਾ ਸੀਗਾ। ਚਲੋ ਖੈਰ, ਇਸ 'ਤੇ ਹੁਣ ਕਟਾਕਸ਼ ਕਾਫੀ ਹੋਏ ਨੇ, ਸਿੱਖ ਜਥੇਬੰਦੀਆਂ ਵੀ ਸਾਹਮਣੇ ਆਈਆਂ ਨੇ, ਰਜਿੰਦਰ ਸਿੰਘ ਆਨੰਦ ਜੋ ਕਿ ਰਿਟਾਇਰਡ ਡੀ ਐਸ ਪੀ ਨੇ, ਇਹ ਸਾਰੇ
ਮੇਰੀਆਂ ਸਾਰੀਆਂ ਜਥੇਬੰਦੀਆਂ, ਚਾਰ ਦੀਆਂ ਚਾਰ ਜਥੇਬੰਦੀਆਂ ਸੀ ਇਹਦਾ ਪੁਰਜ਼ੋਰ ਵਿਰੋਧ ਕਰ ਰਹੇ ਹਾਂ ਜੀ।
ਇਹ ਵੀ ਵਿਰੋਧ ਕਰ ਰਹੇ ਹੈਗੇ ਨੇ। ਸੋ ਮੈਨੂੰ ਲੱਗਦਾ ਹੈ ਕਿ ਇਸ ਉੱਪਰ ਸਰਕਾਰ ਨੂੰ ਥੋੜ੍ਹਾ ਸੰਜੀਦਾ ਹੋਣਾ ਚਾਹੀਦਾ, ਖਾਸ ਕਰ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਪ੍ਰਸ਼ਾਸਨ ਦੀ ਦੇਖ ਰੇਖ ਕਰ ਰਹੇ ਨੇ ਡਿਪਟੀ ਕਮਿਸ਼ਨਰ ਸਾਹਿਬ, ਉਸ ਨੂੰ ਇਹਦੇ ਉੱਪਰ ਧਿਆਨ ਦੇਣਾ ਚਾਹੀਦਾ ਕਿ ਇਹ ਚੀਜ਼ ਹੋਈ ਕਿਵੇਂ, ਕਿਸ ਤਰ੍ਹਾਂ ਸਾਡੇ ਕੋਲੋਂ ਪਰਮਿਸ਼ਨ ਦਿੱਤੀ ਗਈ, ਕਿਹੜੀ ਅਣਗਹਿਲੀ ਰਹੀ, ਇਸ ਫੰਕਸ਼ਨ ਨੂੰ ਛੋਟਾ ਕਿਉਂ ਆਂਕਿਆ ਗਿਆ। ਅਤੇ ਇਹ ਖਾਸ ਧਿਆਨ ਦੇਣਾ ਚਾਹੀਦਾ ਹੈ ਕਿ ਇਸ ਪਰੇਡ ਨੂੰ ਕਰਾਉਣ ਵਾਸਤੇ ਫੰਡ ਰੇਜ਼ ਕਿੱਥੋਂ ਹੋ ਰਿਹਾ ਸੀਗਾ, ਕਿਉਂਕਿ ਖਰਚੇ ਤੋਂ ਹੀ ਕੰਮ ਸ਼ੁਰੂ ਹੁੰਦਾ। ਜਦੋਂ ਕਿਸੇ ਤੋਂ ਸਹੀ ਕੰਮ ਕਰਾਉਣਾ ਹੋਵੇ, ਗਲਤ ਕਰਾਉਣਾ ਹੋਵੇ, ਜਦੋਂ ਉਹਦੇ ਵਾਸਤੇ ਕੋਈ ਫੰਡ ਆਉਂਦਾ, ਉਸ ਤੋਂ ਬਾਅਦ ਉਹ ਕੰਮ ਸ਼ੁਰੂ ਹੋ ਜਾਂਦੇ ਨੇ। ਅਤੇ ਜਿਹੜੀਆਂ ਵੀਡੀਓਜ਼ ਵਾਇਰਲ ਕੀਤੀਆਂ ਗਈਆਂ ਚੈਨਲਾਂ ਦੇ ਉੱਪਰ, ਉਹਦੇ ਉੱਪਰ ਜਿਹੜੀਆਂ ਸਿੱਖ ਨੌਜਵਾਨਾਂ ਦੀਆਂ ਤਸਵੀਰਾਂ ਦਿਖਾਈਆਂ ਗਈਆਂ, ਉਹਦੇ ਪਿੱਛੇ ਕੀ ਮੰਤਵ ਸੀਗਾ, ਇਹ ਜ਼ਰੂਰ ਧਿਆਨ ਦੇਣਾ ਚਾਹੀਦਾ ਹੈਗਾ, ਤਾਂ ਜੋ ਪੰਜਾਬ ਦੀ ਧਰਤੀ ਦੇ ਉੱਪਰ ਮਾਹੌਲ ਨਸ਼ਿਆਂ ਤੋਂ ਹਟ ਕੇ, ਪਹਿਲਾਂ ਬੇਅਦਬੀਆਂ 'ਚ ਘੇਰਾ ਘੇਰੀ ਰੱਖਿਆ ਪੰਜਾਬ ਨੂੰ, ਫਿਰ ਨਸ਼ਿਆਂ 'ਚ ਘੇਰੀ ਰੱਖਿਆ, ਕਿਤੇ ਉਸ ਤੋਂ ਬਾਅਦ ਅਗਲਾ ਆਹ ਕੁਛ ਨਾ ਹੋ ਜਾਏ ਜਿਹਦੇ 'ਤੇ ਲੋਕ ਫਿਲਮਾਂ ਬਣਾਉਣ ਲੱਗ ਜਾਣ। ਜਿਵੇਂ ਪਹਿਲਾਂ ਪੰਜਾਬ ਦੇ ਉੱਪਰ ਫਿਲਮ ਬਣੀ ਸੀ ਉੜਤਾ ਪੰਜਾਬ, ਕਿਤੇ ਹੁਣ ਪੰਜਾਬ ਦੇ ਉੱਪਰ ਫਿਲਮ ਨਾ ਬਣ ਜਾਵੇ ਗੇ, ਮੈਂ ਸ਼ਬਦ ਅੱਗੇ ਨਹੀਂ ਵਰਤੂੰਗਾ, ਉੱਦਾਂ ਦੀ ਫਿਲਮ ਬਣ ਜਾਵੇ, ਤਾਂ ਜੋ ਪੰਜਾਬ ਫਿਰ ਬਦਨਾਮ ਹੋਵੇ। ਇਸ ਲਈ ਇਸ 'ਤੇ ਧਿਆਨ ਦੇਣ ਦੀ ਜ਼ਰੂਰਤ ਜ਼ਰੂਰ ਹੈਗੀ ਹੈ। ਅਤੇ ਤੁਹਾਡੀ ਕੀ ਰਾਏ ਹੈ, ਤੁਸੀਂ ਜ਼ਰੂਰ ਦੱਸਣੀ ਹੈ।